Termite ਦਾ ਟਰੀਟਮੈਂਟ ਕਰ ਰਹੇ ਹਾਂ ਬੈੱਡ ਦੇ ਵਿੱਚ ਹੋਣ ਕਰਕੇ। ਇਹ ਦਰਾਜ ਬਾਹਰ ਕੱਢ ਕੇ ਅਲਮੀਰਾ ਉੱਪਰ। ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੱਕੜ ਦੇ ਬਣੇ ਹੋਏ ਇਹ ਕਪਬੋਰਡ ਦੇ ਅੰਦਰ ਆਹ ਦੇਖੋ, ਆਹ ਲੋਹੇ ਦਾ ਤੇ ਠੀਕ ਹੈ, ਤੇ ਅੰਦਰ ਦੇਖੋ ਥੱਲੇ ਲੱਕੜ ਸੀ ਸਾਰੀ ਸਿਉਂਕ। ਇੱਥੇ ਆਪਾਂ ਸਿੰਜੈਂਟਾ ਦੀ ਦਵਾਈ ਯੂਜ਼ ਕਰ ਰਹੇ ਹਾਂ, ਸਿੰਜੈਂਟਾ ਦੀ ਸੈਕਟਰਾ।